ਅੱਜ ਅਸੀਂ ਟੌਪਿਕ ਕਰਾਂਗੇ ਲੌਜਾਈਨਸ ਦੇ ਸਿਧਾਂਤ, ਕਿਹੜਾ ਹੈਗਾ? ਉਦਾਂਤ ਦੀ ਪ੍ਰਕਿਰਤੀ ਅਤੇ ਸੋਮੇ। ਪਹਿਲਾਂ ਇਹਦੀ ਕਰਾਂਗੇ ਅਸੀਂ ਇੰਟਰੋਡਕਸ਼ਨ। ਇੰਟਰੋਡਕਸ਼ਨ ਕੀ ਹੈ ਇਹਦੀ? ਲੌਜਾਈਨਸ ਇੱਕ ਅਜਿਹਾ ਪੱਛਮੀ ਆਲੋਚਕ ਹੈ ਜਿਸ ਨੇ ਜਿਹੜੇ ਜਿਸ ਦੇ ਜੀਵਨ ਬਾਰੇ ਬਹੁਤ ਘੱਟ ਜਾਣਕਾਰੀ ਮਿਲਦੀ ਹੈ। ਉਸ ਨੂੰ ਰੋਮਾਂਟਿਕ ਆਲੋਚਨਾ ਦਾ ਸ਼੍ਰੀ ਗਣੇਸ਼ ਕਰਨ ਵਾਲਾ ਮੰਨਿਆ ਜਾਂਦਾ ਹੈ ਤੇ ਉਸ ਦੀ ਪੁਸਤਕ ਪੰਦਰਾਂ ਸੌ ਚੁਰੰਜਾ ਈਸਵੀ ਵਿੱਚ ਪੈਰੀ ਇਸ ਇਪਸੁਸ ਜਿਹੜਾ ਪੈਰੀ ਇਪਸੁਸ ਪ੍ਰਕਾਸ਼ ਵਿੱਚ ਆਈ। ਲੋਜਾ ਜਿਹੜਾ ਲੌਜਾਈਨਸ ਨੇ ਉਦਾਂਤ ਨੂੰ ਕਾਵਿ ਵਿੱਚ ਸਭ ਤੋਂ ਉੱਚਾ ਸਥਾਨ ਦਿੱਤਾ ਹੈ ਤੇ ਕੁਝ ਵਿਦਵਾਨਾਂ ਦਾ ਤਾਂ ਇਹ ਵੀ ਵਿਸ਼ਵਾਸ ਹੈ ਕਿ ਉਸ ਨੇ ਉਦਾਂਤ ਨੂੰ ਕਾਵਿ ਦੀ ਆਤਮਾ ਵਜੋਂ ਵੀ ਸਵੀਕਾਰ ਕੀਤਾ ਹੈ। ਉਸ ਨੇ ਇਸ ਗੱਲ ਜਿਹੜੀ ਕਿ ਉਸਨੇ ਇਹ ਗੱਲ ਵੀ ਮੰਨੀ ਹੈ ਕਿ ਸਾਹਿਤ ਆਪਣੇ ਪਾਠਕਾਂ ਨੂੰ ਜਿਸ ਉਚਾਈ ਅਤੇ ਆਵੇਗ ਪੂਰਨ ਅਨੁਭਵ ਤੱਕ ਲੈ ਜਾਂਦਾ ਹੈ, ਉਹ ਹੀ ਉਦਾਂਤ ਦੀਆਂ ਸੀਮਾਵਾਂ ਹਨ ਤੇ ਸਾਹਿਤ ਦਾ ਇਹੋ ਗੁਣ ਸਭ ਤੋਂ ਮਹਾਨ ਹੈ। ਉਸ ਨੇ ਆਪਣੀ ਪੁਸਤਕ ਵਿੱਚ ਸਿੱਧੇ ਅਤੇ ਅਸਿੱਧੇ ਰੂਪ ਵਿੱਚ ਉਦਾਂਤ ਦੀ ਪ੍ਰਕਿਰਤੀ ਸੰਬੰਧੀ ਵੀ ਚਰਚਾ ਕੀਤੀ ਹੈ। ਫਿਰ ਅੱਗੇ ਆ ਜਾਂਦੇ ਇਹਦੇ ਉਦਾਂਤ ਦੀ ਪ੍ਰਕਿਰਤੀ ਕਿਹੜੀ ਕਿਹੜੀ ਹੈ? ਪਹਿਲਾ ਹੈ ਭਾਸ਼ਾ ਦੀ ਉੱਤਮਤਾ। ਉਦਾਂਤ ਭਾਸ਼ਾ ਦੀ ਉਚਿਤਤਾ ਅਤੇ ਉੱਤਮਤਾ ਦਾ ਹੀ ਨਾਮ ਹੈ। ਇਸ ਲਈ ਇਹ ਅਰਥ ਨਹੀਂ ਕੱਢ ਲੈਣਾ ਚਾਹੀਦਾ ਕਿ ਉਦਾਂਤ ਦਾ ਸੰਬੰਧ ਕਾਵਿ ਦੇ ਬਾਹਰਲੇ ਪੱਖ ਭਾਵ ਭਾਸ਼ਾ ਨਾਲ ਹੈ। ਲੌਜਾਈਨਸ ਅੰਦਰ ਤੇ ਬਾਹਰ ਦੇ ਭਾਵ ਤੋਂ ਮੁਕਤ ਹੈ। ਉਹ ਮੰਨਦਾ ਹੈ ਕਿ ਉਦਾਂਤ ਭਾਸ਼ਾ ਦੀ ਉਚਿਤਤਾ ਅਤੇ ਉੱਤਮਤਾ ਨਾਲ ਸੰਬੰਧਿਤ ਹੈ। ਫਿਰ ਨੈਕਸਟ ਪੁਆਇੰਟ ਹੈ ਪਾਠਕ ਨੂੰ ਸਿਖਰ ਆਨੰਦ ਦੀ ਪ੍ਰਾਪਤੀ। ਉਦਾਂਤਾਂ ਦਾ ਪ੍ਰਭਾਵ ਇੰਨਾ ਵਿਆਪਕ ਹੁੰਦਾ ਹੈ ਕਿ ਪਾਠਕ ਜਾਂ ਸਰੋਤਾ ਨੂੰ ਸਿਖਰ ਆਨੰਦ ਦੀ ਪ੍ਰਾਪਤੀ 'ਤੇ ਪਹੁੰਚਾ ਜਿਹੜਾ ਹੈਗਾ ਪਹੁੰਚ ਜਾਂਦਾ ਹੈ। ਜਿਹੜੇ ਪਾਠਕ ਇਹਨਾਂ ਨੂੰ ਪੜ੍ਹ ਕੇ ਸਿਖਰ ਦੀ ਆਨੰਦ 'ਤੇ ਪਹੁੰਚ ਜਾਂਦੇ ਹਨ ਅਤੇ ਉਹਨਾਂ ਨੂੰ ਆਨੰਦ ਦੀ ਪ੍ਰਾਪਤੀ ਹੁੰਦੀ ਹੈ ਅਤੇ ਉਹ ਪੂਰੀ ਤਰ੍ਹਾਂ ਆਤਮ ਵਿਭੋਰ ਤੋਂ ਉੱਠਦਾ ਹੈ ਅਤੇ ਉਹ ਕਲਾਕਾਰ ਦੀ ਬੁੱਧੀ, ਭਾਸ਼ਾ, ਭਾਸ਼ਾ ਚਮਤਕਾਰ ਅਤੇ ਭਾਵ ਤੱਤ ਤੋਂ ਪ੍ਰਭਾਵਿਤ ਹੋ ਜਾਂਦਾ ਹੈ। ਅਗਲਾ ਪੁਆਇੰਟ ਹੈ ਬਾਹਰੀ ਪੱਖ। ਲੌਜਾਈਨਸ ਨਿਯਮਾਂ ਦਾ ਮਹੱਤਵ ਸਵੀਕਾਰ ਕਰਦੇ ਹਨ। ਸਗੋਂ ਕੀ ਕਰਦੇ, ਨਿਬੰਧ ਦਾ ਜਿਹੜਾ ਭਾਗ ਉਪਲਬਧ ਹੈ, ਉਸ ਵਿੱਚ ਉਹਨਾਂ ਨੇ ਮੂਲ ਤੌਰ 'ਤੇ ਉਹਨਾਂ ਤੱਤਾਂ ਉੱਤੇ ਜ਼ੋਰ ਦਿੱਤਾ ਹੈ ਜਿਨ੍ਹਾਂ ਦੁਆਰਾ ਕਾਵਿ ਦੇ ਬਾਹਰੀ ਪੱਖ, ਭਾਸ਼ਾ, ਸ਼ੈਲੀ, ਰਚਨਾ ਵਿਧਾਨ ਦੀ ਪੁਸ਼ਟੀ ਹੁੰਦੀ ਹੈ। ਉਸ ਤੋਂ ਅਗਲਾ ਪੁਆਇੰਟ ਹੈ ਸੁਹਜ ਦਾ ਇੱਕ ਰੂਪ।
ਉਦਾਂਤ ਕਿਸੇ ਕਲਾ ਕਿਰਤ ਦੀ ਇਕਾਈ ਦਾ ਪ੍ਰਭਾਵ ਹੈ, ਉਸਦੇ ਅੰਗਾਂ ਜਾਂ ਅੰਸ਼ਾਂ ਦਾ ਨਹੀਂ। ਜੇ ਕਿਸੇ ਰਚਨਾ ਵਿੱਚ ਏਕਤਾ ਹੀ ਨਹੀਂ ਜਾਂ ਉਸ ਦੀ ਏਕਤਾ ਖੰਡਿਤ ਹੈ ਤਾਂ ਉਹ ਉਦਾਂਤ ਪੱਧਰ ਦੀ ਰਚਨਾ ਨਹੀਂ ਅਖਵਾ ਸਕਦੀ। ਪਰੰਤੂ ਜੇ ਕਿਸੇ ਰਚਨਾ ਦਾ ਸਮੁੱਚਾ ਪ੍ਰਭਾਵ ਉੱਚ ਜਾਂ ਮਹਾਨ ਹੈ ਅਤੇ ਉਸ ਦੇ ਪ੍ਰਵਾਹ ਨੂੰ ਰੋਕ ਸਕਣਾ ਪਾਠਕ ਦੇ ਵੱਸ ਦੀ ਗੱਲ ਨਹੀਂ, ਤਾਂ ਅਜਿਹਾ ਹੋਣ 'ਤੇ ਉਸਦੀ ਉਦਾਂਤ ਪਦਵੀ ਸ਼ੱਕ ਸੰਸ ਦਾ ਵਿਸ਼ਾ ਨਹੀਂ ਹੈ। ਨੈਕਸਟ ਪੁਆਇੰਟ ਹੈ, ਉਦਾਂਤਤਾ ਸੁਭਾਵਿਕ ਗੁਣ ਹੈ। ਜਿਹੜਾ ਉਦਾਂਤਤਾ ਹੈ ਨਾ, ਉਹ ਇੱਕ ਸੁਭਾਵਿਕ ਗੁਣ ਵਜੋਂ ਸਵੀਕਾਰਿਆ ਜਾਂਦਾ ਹੈ। ਇਹ ਗੁਣ ਕਿਸੇ ਤਰ੍ਹਾਂ ਦੇ ਅਧਿਐਨ ਜਾਂ ਗਿਆਨ ਪ੍ਰਾਪਤੀ ਦੁਆਰਾ ਧਾਰਨ ਨਹੀਂ ਕੀਤਾ ਜਾ ਸਕਦਾ ਹੈ। ਫਿਰ ਅਗਲਾ ਪੁਆਇੰਟ ਹੈ ਭਾਵ ਉਤੇਜਨਾ। ਉਦਾਂਤ ਦੇ ਸੰਕਲਪ ਅਨੁਸਾਰ ਕਾਵਿ ਲਈ ਭਾਵ ਉਤੇਜਨਾ ਇੱਕ ਜ਼ਰੂਰੀ ਗੱਲ ਹੈ। ਇਸ ਨੂੰ ਉਦਾਂਤ ਦਾ ਇੱਕ ਅਤਿ ਜ਼ਰੂਰੀ ਜਿਹੜਾ ਤੱਤ ਮੰਨਿਆ ਗਿਆ ਹੈ। ਸਾਹਿਤ ਦਾ ਮੁੱਖ ਉਦੇਸ਼ ਸਿਖਰ ਆਨੰਦ ਜਿਹੜਾ ਪੈਦਾ ਕਰਨਾ ਹੈ ਅਤੇ ਸਰੋਤੇ ਨੂੰ ਰਚਨਾ ਨਾਲ ਪੂਰੀ ਤਰ੍ਹਾਂ ਜੋੜਨਾ ਹੈ। ਉਸ ਤੋਂ ਅਗਲਾ ਪੁਆਇੰਟ ਹੈ, ਉਦਾਂਤ ਦੀ ਸੀਮਾ ਹੁੰਦੀ ਹੈ। ਜਿਹੜਾ ਉਦਾਂਤ ਹੈ, ਉਹਦੀ ਇੱਕ ਸੀਮਾ ਹੁੰਦੀ ਹੈ ਅਤੇ ਉਹ ਸੀਮਾ ਲੰਘ ਜਾਣ ਨਾਲ ਕਲਾ, ਮਤਲਬ ਰਚਨਾ, ਹਾਸੋਹੀਣੀ ਬਣ ਜਾਂਦੀ ਹੈ। ਉਦਾਹਰਣ ਵਜੋਂ ਅਤਿਕਥਨੀ ਅਲੰਕਾਰ ਉਦਾਂਤ ਕਲਾ ਦੇ ਸਾਧਨਾਂ ਵਿੱਚ ਗਿਣਿਆ ਗਿਆ ਹੈ। ਪਰ ਇਸ ਬਾਰੇ ਲੌਜਾਈਨਸ ਦਾ ਕਥਨ ਹੈ ਕਿ ਸਾਨੂੰ ਠੀਕ ਠੀਕ ਪਤਾ ਹੋਣਾ ਚਾਹੀਦਾ ਹੈ ਕਿ ਸਾਨੂੰ ਕਿੰਨਾ ਦੂਰ ਤੱਕ ਜਾਣਾ ਉਚਿਤ ਹੈ। ਸੱਚ ਤਾਂ ਇਹ ਹੈ ਕਿ ਕਦੀ-ਕਦੀ ਹੱਦ ਟੱਪ ਜਾਣ ਨਾਲ ਅਤਿਕਥਨੀ ਅਲੰਕਾਰ ਦਾ ਨਾਸ਼ ਹੋ ਜਾਂਦਾ ਹੈ। ਇਹੋ ਜਿਹੀ ਰਚਨਾ ਵਿੱਚ ਤਣਾਅ ਜਿਹੜਾ ਗਾ ਅਤਿ ਸਿਥਿਲ ਪੈਦਾ ਜਿਹੜਾ ਗਾ ਅਤਿ ਸਿਥਿਲ ਪੈ ਜਾਂਦਾ ਹੈ, ਸਗੋਂ ਉਸਦਾ ਨਤੀਜਾ ਬਿਲਕੁਲ ਉਲਟ ਹੁੰਦਾ ਹੈ। ਉਸ ਤੋਂ ਅਗਲਾ ਪੁਆਇੰਟ ਹੈ, ਉਦਾਂਤ ਦੀ ਪ੍ਰਾਪਤੀ ਸੰਜਮ ਦੁਆਰਾ। ਜਿਹੜਾ ਉਦਾਂਤ ਗੁਣ ਇੱਕ ਅਜਿਹੀ ਪ੍ਰਬਲ ਸ਼ਕਤੀ ਹੈ ਜੋ ਸੰਜਮ ਦੁਆਰਾ ਹੀ ਪ੍ਰਾਪਤ ਹੁੰਦੀ ਹੈ। ਜੇ ਸੰਜਮ ਨਾ ਰਿਹਾ ਤਾਂ ਗੁਣ ਨੂੰ ਦੋਸ਼ ਵਿੱਚ ਬਦਲਦਿਆਂ ਦੇਰ ਨਹੀਂ ਲੱਗਦੀ। ਇਸ ਲਈ ਰਚਨਾ ਵਿੱਚ ਉਦਾਂਤ ਗੁਣ ਪੈਦਾ ਕਰਨ ਲਈ ਸੰਜਮ ਤੋਂ ਕੰਮ ਲੈਣਾ ਪਵੇਗਾ। ਫਿਰ ਨੈਕਸਟ ਪੁਆਇੰਟ ਹੈ ਪ੍ਰਭਾਵ ਚਿਰਸਥਾਈ। ਉਦਾਂਤ ਦਾ ਪ੍ਰਭਾਵ ਚਿਰਸਥਾਈ ਹੁੰਦਾ ਹੈ। ਇਹ ਪ੍ਰਭਾਵ ਕੁਝ ਖਿਨਾਂ ਪਿੱਛੋਂ ਅਲੋਪ ਹੋ ਜਾਂਦਾ ਅਲੋਪ ਜਿਹੜਾ ਗਾ ਨਹੀਂ ਹੁੰਦਾ ਹੈ, ਸਗੋਂ ਕਾਫੀ ਲੰਬਾ ਸਮਾਂ ਬਣਿਆ ਰਹਿੰਦਾ ਹੈ। ਹਰ ਇੱਕ ਪਿਛਲੇਰਾ ਪ੍ਰਭਾਵ ਪਹਿਲੇ ਨੂੰ ਵਧੇਰੇ ਗੂੜ੍ਹਾ ਕਰਦਾ ਹੈ। ਇਸ ਤਰ੍ਹਾਂ ਉਦਾਂਤ ਦਾ ਪ੍ਰਭਾਵ ਚਿਰ ਸਮੇਂ ਲਈ ਬਣਿਆ ਰਹਿੰਦਾ ਹੈ, ਮਤਲਬ ਕਈ ਚਿਰ ਜਿਹੜਾ ਇਹਦਾ ਪ੍ਰਭਾਵ ਬਣਿਆ ਰਹਿੰਦਾ ਹੈ। ਉਸ ਤੋਂ ਅਗਲਾ ਪੁਆਇੰਟ ਹੈ ਕਲਪਨਾ ਲਈ ਬਿੰਬਾਂ ਦੀ ਵਰਤੋਂ। ਉਦਾਂਤ ਦੀ ਪ੍ਰਕਿਰਤੀ ਵਿੱਚ ਇਹ ਗੱਲ ਵੀ ਸ਼ਾਮਿਲ ਹੈ ਕਿ ਇਸ ਵਿੱਚ ਕਲਪਨਾ ਉਪਜਾਉਣ ਲਈ ਬਿੰਬਾਂ ਦੀ ਵਰਤੋਂ ਉੱਪਰ ਜ਼ੋਰ ਦਿੱਤਾ ਗਿਆ ਹੈ। ਲੌਜਾਈਨਸ ਦਾ ਬਿੰਬ ਤੋਂ ਪ੍ਰਭਾਵ ਕਲਪਨਾ ਚਿੱਤਰ ਤੋਂ ਹੀ ਹੈ।
ਅਤੇ ਉਸਦੀ ਪ੍ਰੇਰਨਾ ਸ਼ਕਤੀ ਉਹ ਬਿੰਬਾਂ ਜਿਹੜੇ ਕਿ ਕਲਪਨਾ ਨੂੰ ਹੀ ਮੰਨਦਾ ਹੈ। ਲੌਜਾਈਨਸ ਦੀ ਕਲਪਨਾ ਸੰਬੰਧੀ ਧਾਰਨਾ ਅੱਜ ਦੀ ਕਲਪਨਾ ਸੰਬੰਧੀ ਧਾਰਨਾ ਤੋਂ ਵੱਖ ਹੈ। ਤੇ ਉਸ ਤੋਂ ਬਾਅਦ ਆ ਜਾਂਦੇ ਆ ਉਦਾਂਤ ਦੇ ਸੋਮੇ। ਇਹਦੇ ਪੰਜ ਸੋਮੇ ਆ, ਇੱਕ ਪੰਜ। ਪਹਿਲਾ ਹੈਗਾ ਉੱਚੇ ਵਿਚਾਰ, ਤੀਬਰ ਭਾਵਨਾਵਾਂ ਤੇ ਸ਼ਕਤੀਸ਼ਾਲੀ ਭਾਵਨਾਵਾਂ, ਰੂਪਕ ਤੇ ਅਲੰਕਾਰਾਂ ਦੀ ਮਹਾਨਤਾ, ਉੱਚੀ ਭਾਸ਼ਾ ਤੇ ਸੁੰਦਰ ਸੰਰਚਨਾ। ਤੇ ਇਹਦੇ ਪਹਿਲਾ ਪੁਆਇੰਟ ਨੂੰ ਐਕਸਪਲੇਨ ਕਰਦੇ ਹਾਂ। ਪਹਿਲਾ ਹੈ ਉੱਚੇ ਵਿਚਾਰ। ਜਿਹੜੇ ਉੱਚੇ ਵਿਚਾਰ ਵਿਚਾਰ ਲੌਜਾਈਨਸ ਦੇ ਅਨੁਸਾਰ ਉਦਾਂਤ ਦਾ ਸਭ ਤੋਂ ਮਹੱਤਵਪੂਰਨ ਸੋਮਾ ਹੈ। ਜਦੋਂ ਕਿਸੇ ਲੇਖਕ ਜਾਂ ਕਵੀ ਦੇ ਵਿਚਾਰ ਮਹਾਨ, ਵਿਸ਼ਾਲ ਤੇ ਉੱਚ ਹੁੰਦੇ ਹਨ ਉੱਚੇ ਹੁੰਦੇ ਹਨ, ਤਾਂ ਉਹ ਪਾਠਕ ਦੇ ਮਨ 'ਤੇ ਡੂੰਘਾ ਪ੍ਰਭਾਵ ਪਾਉਂਦੇ ਹਨ। ਛੋਟੇ ਤੇ ਸਧਾਰਨ ਵਿਚਾਰ ਕਦੇ ਵੀ ਰਚਨਾ ਨੂੰ ਮਹਾਨ ਨਹੀਂ ਬਣਾਉਂਦੇ। ਉੱਚੇ ਵਿਚਾਰ ਉਹ ਹਨ ਜੋ ਮਨੁੱਖ ਨੂੰ ਆਮ ਜੀਵਨ ਦੀਆਂ ਹੱਦਾਂ ਤੋਂ ਉੱਪਰ ਲੈ ਜਾ ਕੇ ਆਕਾਸ਼ ਵਾਂਗ ਵਿਸ਼ਾਲਤਾ ਅਤੇ ਸਮੁੰਦਰ ਵਾਂਗ ਡੂੰਘਾਈ ਦਾ ਅਹਿਸਾਸ। ਜਿਹੜਾ ਸਾਹਿਤ ਸੱਚਾਈ, ਨਿਸ਼ਕਾਮ ਭਾਵਨਾ, ਪਰਉਪਕਾਰ, ਧਾਰਮਿਕਤਾ, ਵੀਰਤਾ ਅਤੇ ਮਨੁੱਖਤਾ ਦੇ ਆਦਰਸ਼ਾਂ ਨਾਲ ਜੁੜਿਆ ਹੋਵੇ, ਉਸ ਵਿਚਾਰ ਵਿੱਚ ਉਚਾਈ ਹੁੰਦੀ ਹੈ। ਇਸ ਤਰ੍ਹਾਂ ਉੱਚੇ ਵਿਚਾਰ ਹੀ ਉਹ ਆਧਾਰ ਹਨ ਜੋ ਸਾਹਿਤ ਨੂੰ ਸਦੀਵੀ ਮਹਾਨਤਾ ਅਤੇ ਉਦਾਰਤਾ ਪ੍ਰਦਾਨ ਕਰਦੇ ਹਨ। ਉਸ ਤੋਂ ਅਗਲਾ ਪੁਆਇੰਟ ਹੈ ਤੀਬਰ ਭਾਵਨਾਵਾਂ ਜਾਂ ਸ਼ਕਤੀਸ਼ਾਲੀ ਭਾਵਨਾਵਾਂ। ਜਦੋਂ ਕਵੀ ਜਾਂ ਲੇਖਕ ਦੇ ਦਿਲ ਵਿੱਚ ਸੱਚੀਆਂ ਗਹਿਰਾਈਆਂ ਅਤੇ ਤੀਬਰ ਭਾਵਨਾਵਾਂ ਹੁੰਦੀਆਂ ਹਨ, ਤਾਂ ਉਹਨਾਂ ਦੀ ਰਚਨਾ ਆਪਣੇ ਆਪ ਹੀ ਸ਼ਕਤੀਸ਼ਾਲੀ ਬਣ ਜਾਂਦੀ ਹੈ। ਭਾਵਨਾਵਾਂ ਦੇ ਬਿਨਾਂ ਲਿਖਤਾਂ ਬੇਅਸਰ ਰਹਿੰਦੀਆਂ ਹਨ, ਪਰ ਜਦੋਂ ਰਚਨਾ ਵਿੱਚ ਗੁੱਸਾ, ਵੀਰਤਾ, ਦਇਆ, ਪਿਆਰ, ਦੁੱਖ ਜਾਂ ਕਰੁਣਾ ਵਰਗੀਆਂ ਭਾਵਨਾਵਾਂ ਸੱਚੇ ਮਨੋਂ ਪ੍ਰਗਟ ਹੁੰਦੀਆਂ ਹਨ, ਤਾਂ ਉਹ ਪਾਠਕ ਦੇ ਦਿਲ ਨੂੰ ਛੋਹ ਲੈਂਦੀਆਂ ਹਨ। ਤੀਬਰ ਭਾਵਨਾਵਾਂ ਉਹ ਹੈ ਜੋ ਦਿਲ ਦੀ ਗਹਿਰਾਈ ਤੋਂ ਉੱਭਰ ਕੇ ਮਨੁੱਖ ਨੂੰ ਹਿਲਾ ਦੇਵੇ ਅਤੇ ਪਾਠਕ ਨੂੰ ਵੀ ਪ੍ਰਭਾਵਿਤ ਕਰ ਦੇਵੇ। ਉਸ ਤੋਂ ਅਗਲਾ ਪੁਆਇੰਟ ਹੈ ਰੂਪਕ ਤੇ ਅਲੰਕਾਰਾਂ ਦੀ ਮਹਾਨਤਾ। ਰੂਪਕ, ਉਪਮਾ, ਅਤੀ ਜਿਹੜਾ ਅਤਿਸ਼ਯੋਕਤੀ, ਵਿਰੋਧਾਭਾਸ ਆਦਿ ਅਜਿਹੇ ਅਲੰਕਾਰ ਜਿਹੜੇ ਹੁੰਦੇ ਆ, ਜਦੋਂ ਸੁਚਾਰੂ ਅਤੇ ਕੁਦਰਤੀ ਢੰਗ ਨਾਲ ਵਰਤੇ ਜਾਣ ਤਾਂ ਰਚਨਾ ਦੀ ਸ਼ਕਤੀ ਅਤੇ ਸੁੰਦਰਤਾ ਕਈ ਗੁਣਾ ਜਿਹੜੀ ਕਿ ਵੱਧ ਜਾਂਦੀ ਹੈ। ਅਲੰਕਾਰ ਸਿਰਫ ਸ਼ਬਦਾਂ ਦੀ ਸਜਾਵਟ ਨਹੀਂ ਹੁੰਦੇ, ਸਗੋਂ ਉਹ ਵਿਚਾਰਾਂ ਨੂੰ ਜੀਵੰਤ, ਪ੍ਰਭਾਵਸ਼ਾਲੀ ਅਤੇ ਉਦਾਂਤ ਬਣਾ ਦਿੰਦੇ ਹਨ। ਜੇਕਰ ਰੂਪਕ ਜ਼ਬਰਦਸਤੀ ਲਗਾਇਆ ਜਾਵੇ ਤਾਂ ਉਹ ਰਚਨਾ ਨੂੰ ਕਮਜ਼ੋਰ ਜਿਹੜਾ ਕਰ ਸਕਦਾ ਹੈ, ਪਰ ਜੇਕਰ ਉਹ ਮਨ ਦੀ ਗਹਿਰਾਈ ਤੋਂ ਨਿਕਲ ਕੇ ਸਹੀ ਥਾਂ 'ਤੇ ਵਰਤਿਆ ਜਾਵੇ ਤਾਂ ਉਹ ਪਾਠਕ ਦੇ ਮਨ ਨੂੰ ਹਿਲਾ ਦਿੰਦਾ ਹੈ।
ਨੈਕਸਟ ਪੁਆਇੰਟ ਹੈ ਉੱਚੀ ਭਾਸ਼ਾ। ਇਸ ਦਾ ਅਰਥ ਹੈ ਸ਼ਬਦਾਂ ਦੀ ਚੋਣ ਸੁਚੱਜੀ, ਸ਼ਕਤੀਸ਼ਾਲੀ ਅਤੇ ਪਵਿੱਤਰ ਹੋਣੀ ਚਾਹੀਦੀ ਹੈ। ਇਹ ਰਚਨਾ ਨੂੰ ਮਹਾਨਤਾ, ਗੰਭੀਰਤਾ ਅਤੇ ਪ੍ਰਭਾਵਸ਼ਾਲੀ ਬਣਾਉਂਦੀ ਹੈ। ਸਧਾਰਨ, ਛੋਟੀ ਭਾਸ਼ਾ ਜਾਂ ਗੈਰ ਪ੍ਰਭਾਵਸ਼ਾਲੀ ਸ਼ਬਦ ਰਚਨਾ ਨੂੰ ਠਹਿਰਾਉਂਦੇ ਹਨ, ਪਰ ਉੱਚੇ ਅਤੇ ਸੁਚਿੱਤਰ ਸ਼ਬਦ ਪਾਠਕ ਦੇ ਮਨ ਵਿੱਚ ਰਚਨਾ ਦੇ ਅਸਲ ਪ੍ਰਭਾਵ ਨੂੰ ਪੈਦਾ ਕਰਦੇ ਹਨ। ਉੱਚੀ ਭਾਸ਼ਾ ਨਾਲ ਹੀ ਰਚਨਾ ਦੇ ਵਿਚਾਰਾਂ ਅਤੇ ਭਾਵਨਾਵਾਂ ਦੀ ਸ਼ਕਤੀ ਦਿਖਾਈ ਦਿੰਦੀ ਹੈ। ਸ਼ਬਦਾਂ ਦੀ ਸਹੀ ਚੋਣ ਹੀ ਰਚਨਾ ਨੂੰ ਉਦਾਤ ਬਣਾਉਂਦੀ ਹੈ। ਉਸ ਤੋਂ ਅਗਲਾ ਪੁਆਇੰਟ ਹੈ ਸੁੰਦਰ ਸੰਰਚਨਾ। ਰਚਨਾ ਦੀ ਬਣਾਵਟ, ਸ਼ੈਲੀ ਅਤੇ ਲੇਖਕ ਕਲਾ ਇਸ ਤਰ੍ਹਾਂ ਹੋਵੇ ਕਿ ਪਾਠਕ ਨੂੰ ਪ੍ਰਭਾਵਿਤ ਕਰੇ। ਸਿਰਫ ਉੱਚੇ ਵਿਚਾਰ, ਭਾਵਨਾਵਾਂ, ਅਲੰਕਾਰਾਂ ਅਤੇ ਉੱਚੀ ਭਾਸ਼ਾ ਹੀ ਕਾਫੀ ਨਹੀਂ। ਇਹਨਾਂ ਸਭ ਨੂੰ ਇੱਕ ਸੁਚਿੱਤਰ ਅਤੇ ਗੰਭੀਰ ਸੰਰਚਨਾ ਵਿੱਚ ਜੋੜਨਾ ਵੀ ਜ਼ਰੂਰੀ ਹੈ। ਜਦੋਂ ਰਚਨਾ ਦਾ ਸਰੂਪ, ਆਰੰਭ, ਵਿਚਾਰਾਂ ਦੀ ਲੜੀ ਅਤੇ ਅੰਤ ਸਮੇਤ ਸਭ ਕੁਝ ਸੁੰਦਰ ਅਤੇ ਲੌਜਾਇ ਜਿਹੜਾ ਲੋਜੀਕਲ ਢੰਗ ਨਾਲ ਸਜਾਇਆ ਜਾਂਦਾ ਹੈ, ਤਾਂ ਪਾਠਕ ਉਦਾਤ ਅਨੁਭਵ ਕਰਦਾ ਹੈ। ਲਾਸਟ ਵਿੱਚ ਲਿਖ ਦੇਣਾ ਹੈ ਕਨਕਲੂਡਿੰਗ ਰਿਮਾਰਕਸ। ਇਹ ਸੀ ਸਾਡਾ ਲੌਜਾਈਨਸ ਦੇ ਉਦਾਤ ਸਿਧਾਂਤ ਵਾਲਾ ਟੋਪਿਕ।